ਉਹ ਭਰਾ ਕਿੰਨਾ ਕੁ ਤਰਵਾਈ ਜਾਣੇ, ਕਿਤੇ ਬਿਠਾ ਗਿਆ ਇੱਥੇ, ਬਹਿ ਬੂ ਕੇ pag ਪੂਗ ਲਾ ਲਈਏ।
ਇੱਥੇ ਬਹਿ ਜਾਓ ਫਿਰ, ਇੱਥੇ ਬਹਿ ਜਾਓ, ਆ ਜਾਓ।
ਚਲੋ ਚਲੋ, ਆ ਬਹਿ ਜਾ, ਬਹਿ ਜਾ।
ਆ ਜਾਓ, ਆ ਜਾਓ, ਆ ਜਾਓ।
ਲੈ Bhagtਿਆ, ਜੁਗਾੜ ਆਪਣੇ ਕੋਲ ਸਾਰਾ, ਪਰ ਹੁਣ ਤੂੰ ਬਰਫ ਦਾ ਇੰਤਜ਼ਾਮ ਕਰ।
ਹਾਂਜੀ,
ਜਾ ਤੂੰ
ਚਲੋ ਬਰਫ਼ ਦਾ ਮੈਂ ਇੰਤਜ਼ਾਮ ਕਰਦਾ, ਕਿਸੇ ਦੇ ਘਰ ਜਾਣਾ ਵਾ ਲੈ ਕੇ ਆਉਣਾ।
ਜਾ ਜਾ ਛੇਤੀ ਆ।
ਲੈ ਕੇ ਆ ਫਟਾਫਟ, ਟਾਈਮ ਨਾ ਲਾਈ ਹੁਣ।
ਭਾਜੀ, ਇੱਥੋਂ ਕਿਤੋਂ ਬਰਫ਼ ਬੁਰਫ ਮਿਲ ਜੇਗੀ?
यहाँ पर मुश्किल है, यहाँ तो नहीं मिलेगी।
ਭਾਜੀ ਆ ਲਓ, ਜਲਦੀ ਜਲਦੀ ਆ ਲਓ, ਆ ਲਓ, ਪਾਓ ਪਾਓ, ਜਲਦੀ ਜਲਦੀ ਪਾਓ ਪੈਗਾਂ 'ਚ।
ਓਏ ਓਏ ਆ ਯਾਰ, ਇੱਥੇ ਰੱਖ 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 ਰੱਖ, ਕੋਈ ਨਹੀਂ।
ਹੱਥ ਠਰ ਗਏ ਮੇਰੇ। ਭਾਜੀ, ਮੈਨੂੰ ਸਹੁੰ ਪਾਈ ਘਰ ਵਾਲੀ ਨੇ, ਮੈਂ ਨਹੀਂ ਪੀਣਾ ਯਾਰ, ਤੁਸੀਂ ਲਾ ਲਓ pag.
ਉਹ ਮੈਨੂੰ ਤੇ ਪਾ ਦੇ ਉਹਨੂੰ ਸੌ ਉਹਨੇ ਪਾਈ, ਮੈਨੂੰ ਥੋੜੀ ਪਾਈ ਆ। ਪਾ ਇਹ ਪਾ।
ਚੱਕ ਯਾਰ, ਰਾਤ ਨੂੰ ਤੇ ਕਾਲੀ ਜਾਣਾ ਪਰ ਜਲੂ। Bhagtਿਆ, ਬਰਫ਼ ਖੁਰ ਗਿਆ, ਜਾਂ ਹੋਰ ਲੈ ਗਿਆ।
ਜਾਨਾ ਮੈਂ।
ਫੜ ਯਾਰ ਤੂੰ ਇਹ ਨਮਕੀਨ ਫੜ ਯਾਰ। ਗਲਾਸ 'ਚ ਪਾ ਦੇ ਯਾਰ ਤੂੰ, ਗਲਾਸ 'ਚ ਹੀ ਪਾ ਤੂੰ ਯਾਰ, ਇੰਨਾ ਟਾਈਮ ਨਹੀਂ ਹੈਗਾ।
ਉਹ ਇੱਥੇ ਪਾ।
ਆ ਲਓ, ਪਾ ਲਓ ਜਿੰਨੀ ਜਿੰਨੀ ਪਾਣੀ ਆ।
ਇਹ ਸੁੱਟ ਦੇ ਸਾਰੇ।
ਆ ਬਾਕੀ ਆ ਪਈ ਆ।
Bhagtਿਆ, ਬਰਫ ਹੋਰ ਲੈ ਕੇ ਆ।
Bhagtਿਆ, ਕੀ ਗੱਲ, ਬਰਫ਼ ਨਹੀਂ ਲੈ ਕੇ ਆਇਆ?
ਜਿਹੜੇ ਮੁਰਦੇ ਤੋਂ ਬਰਫ਼ ਚੱਕ ਕੇ ਲਿਆਉਂਦਾ ਸੀ, ਉਹਨੂੰ ਸ਼ਮਸ਼ਾਨ ਘਾਟ ਲੈ ਗਏ ਨੇ।
有人，
ਆਓ ਜੀ।
ਡਾਕਟਰ ਸਾਹਿਬ, ਬੜੀ ਢਿੱਡ 'ਚ ਪੀੜ ਹੋਣ ਡਈ ਆ, ਬੜੀ ਜਾਨ ਨਿਕਲਦੀ ਵੀ, ਵਧੀਆ ਜੀ ਦਵਾਈ ਦੇ ਦਿਓ।
ਦਰਦ ਕਦੋਂ ਕੁ ਦੀ ਸ਼ੁਰੂ ਹੋਈ ਆ? ਨਸ਼ੇ ਕਰਦਾ?
ਨਹੀਂ ਡਾਕਟਰ ਸਾਹਿਬ।
ਆ ਬਾਂਹ ਤੇਰੀ ਸਾਰੀ ਟੀਕੇ ਲਾ ਲਾ ਵਿੰਨੀ ਪਈ ਆ, ਤੂੰ ਕਹਿੰਦਾ ਮੈਂ ਨਸ਼ੇ ਨਹੀਂ ਕਰਦਾ।
ਹਾਂਜੀ, ਕਰਦਾ ਨਸ਼ੇ ਮੈਂ।
ਕਿੰਨਾ ਜਵਾਨ ਜਹਾਨ ਮੁੰਡਾ ਵਾ, ਕਿਹੜੇ ਕੰਮਾਂ 'ਚ ਪਿਆ। ਨਸ਼ੇ ਛੱਡ ਕਿਉਂ ਨਹੀਂ ਦਿੰਦਾ?
ਕੋਸ਼ਿਸ਼ ਤਾਂ ਬੜੀ ਕੀਤੀ ਜੀ, ਪਰ ਨਸ਼ਾ ਛੱਡ ਹੀ ਨਹੀਂ ਹੁੰਦਾ ਮੇਰੇ ਤੋਂ।
ਮੈਂ ਤੈਨੂੰ ਦਿੰਨਾ ਦਵਾਈ, ਦੋ ਮਿੰਟ ਬੈਠ, ਮੈਂ ਆਇਆ। ਦੋ ਮਿੰਟ ਆਇਆ ਮੈਂ।
ਉਹ ਦੋ ਮਿੰਟ ਦਾ ਕਹਿ ਕੇ ਗਿਆ, ਡਾਕਟਰ ਹਾਲੇ ਤੱਕ ਆਇਆ ਹੀ ਨਹੀਂ। ਹੁਣ ਮੈਂ ਦੇਖਾਂ ਸਹੀ ਡਾਕਟਰ ਕਿੱਥੇ ਰਹਿ ਗਿਆ। ਡਾਕਟਰ ਸਾਹਿਬ, ਆ ਕੀ?
ਯਾਰ, ਮੈਨੂੰ ਖੰਬੇ ਨੇ ਜੱਫੀ ਪਾਈ ਆ, ਛੱਡਦਾ ਹੀ ਨਹੀਂ।
ਉਹ ਹੱਦ ਆ ਡਾਕਟਰ ਸਾਹਿਬ, ਜੱਫੀ ਤਾਂ ਤੁਸੀਂ ਪਾਈ ਆ ਖੰਭੇ ਨੂੰ।
ਬਸ ਫਿਰ ਇਦਾਂ ਹੀ ਛੋਟੇ ਵੀਰ, ਨਸ਼ੇ ਨੂੰ ਤੁਸੀਂ ਜੱਫੀ ਪਾਈ ਆ, ਨਸ਼ੇ ਨੇ ਤੁਹਾਨੂੰ ਨਹੀਂ।
ਜਨਾਬ, ਬੜੇ ਖੁਸ਼ ਨਜ਼ਰ ਆ ਰਹੇ ਹੋ, ਕੋਈ ਬੰਦਾ ਬੁੰਦਾ ਅੰਦਰ ਕਰਾਤਾ ਜੇ?
ਉਹ ਨਹੀਂ ਯਾਰ, ਮੇਰਾ ਨਾ ਤਲਾਕ ਦਾ ਕੇਸ ਲੱਗਾ ਤੇ ਉਹ ਮੇਰੀ ਘਰਵਾਲੀ ਦੇ ਹੱਕ 'ਚ ਜੱਜ ਨੇ ਸੁਣਾਤਾ, ਇਸ ਕਰਕੇ ਮੈਨੂੰ ਬੜੀ ਖੁਸ਼ੀ ਆ।
ਇਹਦੇ 'ਚ ਖੁਸ਼ ਹੋਣ ਵਾਲੀ ਕਿਹੜੀ ਗੱਲ ਹੈ?
ਜੱਜ ਸਾਹਿਬ ਨੇ ਕਿਹਾ ਕਿ ਅੱਜ ਤੋਂ ਅੱਧੀ ਤਨਖਾਹ ਤੇਰੀ ਘਰਵਾਲੀ ਦੀ ਤੇ ਅੱਧੀ ਤਨਖਾਹ ਤੈਨੂੰ ਮਿਲਿਆ ਕਰੂਗੀ।
ਫੇਰ ਤਾਂ ਤੁਹਾਨੂੰ ਸਗੋਂ ਦੁਖੀ ਹੋਣਾ ਚਾਹੀਦਾ।
ਸ਼ੁਕਰ ਆ ਰੱਬ ਦਾ, ਪਹਿਲਾਂ ਇੱਕ ਰੁਪਈਆ ਨਹੀਂ ਸੀ ਜੇਬ 'ਚ ਛੱਡਦੀ, ਹੁਣ ਅੱਧੀ ਤਨਖਾਹ ਤਾਂ ਮਿਲੂਗੀ।
有人。